ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ, ਵੀ ਸ਼ੇਪ ਦਾ ਗਲਾ ਬਣਿਆ ਹੋਇਆ ਹੈਗਾ, ਘੇਰੇ ਤੇ ਵਰਕ ਮਿਲੂਗਾ ਤੁਹਾਨੂੰ। ਬਾਜੂ ਉੱਪਰ ਵੀ ਬਹੁਤ ਸੋਹਣਾ ਵਰਕ ਆ। ਜਰੀ ਦੀ ਕਢਾਈ ਵਾਲੇ ਬੱਚਿਤਰਾ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੇ। ਰੇਟ ਹੈਗਾ 695। ਹਾਂਜੀ, ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਕੱਪੜਾ ਹੀ ਬਹੁਤ ਸੋਹਣਾ ਆਪਣੇ ਕੋਲੇ, ਬਹੁਤ ਵਧੀਆ ਕੱਪੜਾ ਜੀ, ਬਰਬਰੀ ਆਟਾ, ਰੇਟ ਸਿਰਫ 750। ਇਹ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ ਜੀ। ਬੱਚਿਤਰਾ ਸਿਲਕ ਦੇ ਸੂਟ ਨੇ, ਬਹੁਤ ਵਧੀਆ ਕਲਰ ਨੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ, ਚੋਕਲੇਟ ਕੱਪੜੇ ਦੇ ਡਿਜ਼ਾਈਨ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਸਾਰਾ ਥ੍ਰੈਡ ਵਰਕ ਮਿਲੂਗਾ ਤੁਹਾਨੂੰ, ਬਹੁਤ ਸੋਹਣਾ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਹੁਣ ਜਿੰਨੀ ਵੈਰਾਈਟੀ ਦਿਖਾਵਾਂਗੇ ਤੁਹਾਨੂੰ ਕਢਾਈ ਵਾਲੇ ਸੂਟ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ ਮਸਲੀਨ ਸਿਲਕ 'ਚ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਡਾਰਕ ਕਲਰ 'ਚ ਬੱਚਿਤਰਾ ਸਿਲਕ ਦੇ ਸੂਟ ਨੇ ਜੀ। ਇਹ ਵੀ ਆਲ ਓਵਰ ਸੂਟ ਆ, ਨਾਲ ਬੱਚਿਤਰਾ ਦੀ ਦੁਪੱਟੇ ਲੱਗੇ ਹੋਏ ਨੇ। ਕੱਪੜਾ ਬਹੁਤ ਵਧੀਆ ਹੁੰਦਾ, ਕੋਈ ਵੀ ਚੁਭਣ ਦੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਸੋਹਣਾ ਕੱਪੜਾ ਹੁੰਦਾ ਜੀ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਜੀ। ਕਢਾਈ ਵਾਲੇ ਸੂਟ ਲੈ ਕੇ ਆਏ, ਬਹੁਤ ਸੋਹਣੇ। ਰੇਟ ਆਪਣੇ ਬਹੁਤ ਘੱਟ ਹੁੰਦੇ ਨੇ, ਸ਼ਿਪਿੰਗ ਚਾਰਜ ਫ੍ਰੀ ਆ ਜੀ। ਵੈਰਾਈਟੀ ਬਹੁਤ ਸੋਹਣੀ ਹੁੰਦੀ ਆ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਵਟਸਐਪ ਨੰਬਰ ਆਪਣੇ ਦੋ ਨੇ ਜੀ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਜੀ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਮੈਚਿੰਗ ਸੂਟਾਂ ਤੋਂ। ਮੈਚਿੰਗ ਸੂਟ ਨੇ ਜੀ, ਬਹੁਤ ਸੋਹਣੀ ਵੈਰਾਈਟੀ ਹੈਗੀ, ਪਿਓਰ ਦੇ ਦੁਪੱਟੇ ਨੇ ਨਾਲ। ਪਿਓਰ ਦੇ ਦੁਪੱਟੇ ਮਿਲਣਗੇ ਤੁਹਾਨੂੰ, ਫੋਰ ਸਾਈਡ ਪੱਟੀ ਮਿਲੂਗੀ, ਬਹੁਤ ਸੋਹਣੀ, ਬਹੁਤ ਵਧੀਆ ਪੱਟੀ ਲੱਗੀ ਹੋਈ ਹੈ ਜੀ, ਬਹੁਤ ਹੀ ਸਫਾਈ ਨਾਲ। ਰੇਟ ਹੈਗਾ 695, 695 ਰੇਟ ਹੈ ਜੀ। 2.5 ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ ਪ੍ਰਿੰਟ, 2.5 ਮੀਟਰ ਦੀ ਤੁਹਾਨੂੰ ਬਾਟਮ ਦੇਵਾਂਗੇ ਜੀ ਲੀਜੀ ਬੀਜੀ ਦੀ। ਬਹੁਤ ਸੋਹਣਾ ਕੱਪੜਾ ਗਾ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਕਾਟਨ ਦੇ ਸੂਟ ਨੇ, ਗਰਮੀ 'ਚ ਪਾਉਣ ਵਾਲੀ ਵੈਰਾਈਟੀ ਆ। ਬਹੁਤ ਵਧੀਆ ਮਸਲੀਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਕਾਟਨ ਦੀ ਬਾਟਮ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਪਹਿਲਾਂ ਆਪਣੇ ਕੋਲ ਪਿਸਤਾ ਕਲਰ ਆ, ਇਸ ਵਿੱਚ ਤੁਹਾਨੂੰ 4-5 ਕਲਰ ਦਿਖਾਵਾਂਗੇ, ਜੋ ਵੀ ਤੁਹਾਨੂੰ ਕਲਰ ਪਸੰਦ ਹੈ ਸਿਲੈਕਟ ਕਰ ਸਕਦੇ ਹੋ। ਫਰੋਜੀ ਕਲਰ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਕਲਰ ਨੇ, ਸੋਬਰ ਜਿਹੇ ਕਲਰ ਨੇ, ਬਹੁਤ ਸੋਹਣੇ ਕਲਰ ਆ ਜੀ। 2.25 ਮੀਟਰ ਦੇ ਦੁਪੱਟੇ ਨੇ ਪਿਓਰ ਦੇ, ਪਿਓਰ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੇ। ਰੇਟ ਹੈਗਾ 695, ਬਹੁਤ ਘੱਟ ਪ੍ਰਾਈਜ਼ ਆ। ਕੱਪੜਾ ਬਹੁਤ ਸੋਹਣਾ, ਵੈਰਾਈਟੀ ਬਹੁਤ ਵਧੀਆ, ਸ਼ਿਪਿੰਗ ਚਾਰਜ ਫ੍ਰੀ ਹੈ ਜੀ। ਵਟਸਐਪ ਨੰਬਰ ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ। ਸ਼ਰਟਾਂ ਦੇ ਕਲਰ ਤੁਹਾਨੂੰ ਸਾਰਿਆਂ ਦੇ ਕਰੀਮ ਮਿਲਣਗੇ ਜੀ। ਇਹ ਹੈਗਾ ਆਪਣੇ ਕੋਲੇ ਇੱਕ ਮਾਊਸ ਦਾ ਕਲਰ, ਇਹ ਮਾਊਸ ਕਲਰ ਆ ਗਿਆ ਜੀ। ਪਿਓਰ ਦੇ ਦੁਪੱਟੇ ਨੇ, ਫੋਰ ਸਾਈਡ ਪੱਟੀ ਤੁਹਾਨੂੰ ਸਾਰੇ ਦੁਪੱਟਿਆਂ ਤੇ ਮਿਲੂਗੀ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ, ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ। ਸਕਿਨ ਕਲਰ ਆ ਗਿਆ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਸਲਵਾਰ ਲੱਗੀ ਹੋਈ ਹੈਗੀ। ਪੀਚ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ। 695 ਰੇਟ ਇਹਨਾਂ ਸੂਟਾਂ ਦਾ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਹੁਣ ਜਿੰਨੀ ਵੈਰਾਈਟੀ ਦਿਖਾਵਾਂਗੇ, ਤੁਹਾਨੂੰ ਕਢਾਈ ਵਾਲੇ ਸੂਟ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ ਮਸਲੀਨ ਸਿਲਕ 'ਚ। ਮਸਲੀਨ ਸਿਲਕ 'ਚ ਆਲ ਓਵਰ ਸੂਟ ਆ ਜੀ, ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਕਢਾਈ ਵਾਲਾ। ਦੁਪੱਟਾ ਮਿਲੂ ਤੁਹਾਨੂੰ ਸਾਰੇ ਦੁਪੱਟੇ ਤੇ ਕਢਾਈ ਦੇ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ। ਸੂਟ ਦੇ ਫਰੰਟ ਉੱਪਰ ਵੀ ਤੁਹਾਨੂੰ ਫਲਾਵਰ ਮਿਲਣਗੇ। ਇਹ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। 750 ਰੇਟ ਆ, 750 ਰੇਟ ਆ ਜੀ। ਇਹ ਸੂਟ ਲਾਈਨਿੰਗ ਲਾ ਕੇ ਬਣਨਗੇ, ਮਸਲੀਨ ਸਿਲਕ 'ਚ ਕੱਪੜਾ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਜੋ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਆਪਣੇ ਕੋਲੇ ਆਲ ਓਵਰ ਸੂਟ ਨੇ ਮਸਲੀਨ ਸਿਲਕ 'ਚ। ਇਹ ਸਾਰਾ ਥ੍ਰੈਡ ਵਰਕ ਕਰਿਆ ਹੈ, ਥ੍ਰੈਡ ਵਰਕ ਬਹੁਤ ਸੋਹਣਾ ਕਰਿਆ ਹੈ ਘੇਰੇ ਦੇ ਉੱਪਰ। ਘੇਰਾ ਤੁਸੀਂ 22-23 ਇੰਚ ਬਣਾ ਸਕਦੇ ਹੋਗੇ। ਲੈਂਥ ਦੀ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ, ਕਿਉਂਕਿ ਆਲ ਓਵਰ ਸੂਟ ਆ ਜੀ ਇਹ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਲਾਈਟ ਜਿਹੇ ਕਲਰ ਨੇ, ਬਹੁਤ ਸੋਹਣੇ ਕਲਰ ਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ ਮਸਲੀਨ ਸਿਲਕ 'ਚ। ਜਰੀ ਦੀ ਕਢਾਈ ਵਾਲੇ ਬੱਚਿਤਰਾ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ ਸੂਟ ਆ। ਸੂਟ ਦੀ ਕੱਟ ਹੈਗੀ ਆ 470, ਨਾਲ ਦੁਪੱਟੇ ਬਹੁਤ ਸੋਹਣੇ ਨੇ, ਦੁਪੱਟੇ ਬਹੁਤ ਸੋਹਣੇ ਨੇ। ਬੱਚਿਤਰਾ ਸਿਲਕ ਦੀ ਦੁਪੱਟੇ ਨੇ ਬਹੁਤ ਵਧੀਆ, ਜਰੀ ਦਾ ਵਰਕ ਕਰਿਆ ਹੈ ਜੀ। ਰੇਟ ਸਿਰਫ 750, 750 ਰੇਟ ਹੈ ਜੀ। ਵਰਕ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਵਧੀਆ ਫੁਲਕਾਰੀ ਟਾਈਪ ਸੂਟ ਬਣ ਕੇ ਤੁਹਾਡੇ ਤਿਆਰ ਹੋਣਗੇ, ਕਿਉਂਕਿ ਸਾਰਾ ਫਰੰਟ ਦੇਖੋ ਤੁਸੀਂ ਕਿੰਨਾ ਹੈਵੀ ਆ। ਬਹੁਤ ਸੋਹਣੇ ਡਿਜ਼ਾਈਨ ਨੇ ਆਪਣੇ ਕੋਲ, ਕਲਰ ਵੀ ਬਹੁਤ ਸੋਹਣੇ ਨੇ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ ਗਿਆ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਬਾਕੀ ਕਢਾਈ ਵੀ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਹੋਈ ਹੋਈ ਆ। ਤੁਹਾਨੂੰ ਇਹਨਾਂ ਦੇ ਉੱਪਰ ਸਟੋਨ ਵਰਕ ਵੀ ਮਿਲੂ, ਜਰੀ ਵਰਕ ਮਿਲੂ ਜੀ। ਦੁਪੱਟੇ ਬਹੁਤ ਸੋਹਣੇ ਕੱਟ ਵਰਕ ਦੇ ਤਿਆਰ ਹੋਏ ਹੋਏ ਨੇ ਨਾਲ। 2.10 ਦੁਪੱਟੇ ਦੀ ਕੱਟ ਹੈ ਜੀ, 470 ਸੂਟ ਦੀ ਕੱਟ ਹੈ। ਰੇਟ ਸਿਰਫ 750। ਇਹ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ ਜੀ। ਬੱਚਿਤਰਾ ਸਿਲਕ 'ਚ ਸੂਟ ਨੇ, ਬਹੁਤ ਵਧੀਆ ਕਲਰ ਨੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਬਣੇ ਹੋਏ ਨੇ, ਹੈਵੀ ਡਿਜ਼ਾਈਨ ਨੇ ਸਾਰੇ। ਮਹਿੰਦੀ ਕਲਰ ਆ ਗਿਆ ਜੀ ਇਸ ਡਿਜ਼ਾਈਨ ਵਿੱਚ। ਇਹ ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ 750। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਡਾਰਕ ਕਲਰ 'ਚ ਬੱਚਿਤਰਾ ਸਿਲਕ 'ਚ ਸੂਟ ਨੇ ਜੀ। ਇਹ ਵੀ ਆਲ ਓਵਰ ਸੂਟ ਆ, ਨਾਲ ਬੱਚਿਤਰਾ ਦੀ ਦੁਪੱਟੇ ਲੱਗੇ ਹੋਏ ਨੇ। ਕੱਪੜਾ ਬਹੁਤ ਵਧੀਆ ਹੁੰਦਾ, ਕੋਈ ਵੀ ਚੁਭਣ ਦੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਸੋਹਣਾ ਕੱਪੜਾ ਹੁੰਦਾ ਜੀ। ਇਹ ਸੂਟ ਸਾਰਾ ਲਾਈਨਿੰਗ ਲਾ ਕੇ ਤਿਆਰ ਹੁੰਦੇ ਨੇ, ਪ੍ਰੋਗਰਾਮ ਵਾਲੇ ਸੂਟ ਹੁੰਦੇ ਨੇ। ਇਹਨਾਂ ਦਾ ਡਿਜ਼ਾਈਨ ਵੀ ਤੁਸੀਂ ਲਹਿਰੀਆ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਸਾਰੇ ਫਰੰਟ ਦੇ ਉੱਪਰ ਬਹੁਤ ਸੋਹਣਾ ਲਹਿਰੀਆ ਬਣਿਆ ਹੋਇਆ ਜੀ ਜਰੀ ਵਰਕ ਦਾ।
ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਡਾਰਕ ਕਲਰ ਨੇ, ਜੋ ਵੀ ਤੁਹਾਨੂੰ ਕਲਰ ਦਿਖਾਵਾਂਗੇ ਡਾਰਕ ਕਲਰ। ਪਹਿਲਾਂ ਆਪਣੇ ਕੋਲੇ ਪਰਪਲ ਜਿਹਾ ਕਲਰ ਸੀ, ਮਹਿਰੂਨ ਜਿਹਾ, ਇਹ ਹੈਗਾ ਮਹਿੰਦੀ ਕਲਰ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ, ਸੇਮ ਸੂਟ ਤੁਹਾਡੇ ਕੋਲੇ ਭੇਜਾਂਗੇ ਜੀ। ਰੇਟ ਪ੍ਰਾਈਸ ਸੇਮ ਹੋਣਗੇ, ਸ਼ਿਪਿੰਗ ਚਾਰਜ ਫ੍ਰੀ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ ਉਹਨਾਂ ਚੋਂ ਜੋ ਵੀ ਤੁਹਾਨੂੰ ਪਸੰਦ ਆ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। ਮਹਿਰੂਨ ਕਲਰ ਆ ਗਿਆ ਜੀ। ਪਹਿਲਾਂ ਤੁਹਾਨੂੰ ਅਸੀਂ ਪਰਪਲ ਕਲਰ ਦਿਖਾਇਆ ਸੀ, ਉਸ ਤੋਂ ਬਾਅਦ ਮਹਿੰਦੀ ਕਲਰ, ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ। ਗ੍ਰੀਨ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਦੁਪੱਟੇ ਬਹੁਤ ਵਧੀਆ ਤਿਆਰ ਕਰੇ ਹੋਏ ਨੇ ਇਹਨਾਂ ਸੂਟਾਂ ਨਾਲ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲੇ ਬੱਚਿਤਰਾ ਸਿਲਕ 'ਚ ਆ। ਬੱਚਿਤਰਾ ਸਿਲਕ ਬਹੁਤ ਪਸੰਦ ਆ ਰਹੀ ਹੈ ਕਿਉਂਕਿ ਇਸ ਵਿੱਚ ਚੁਭਣ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਕੀ ਬਹੁਤ ਸੋਹਣਾ ਕੱਪੜਾ ਹੁੰਦਾ, ਮੁਲਾਇਮ ਕੱਪੜਾ ਹੁੰਦਾ ਜੀ ਇਹ। ਇਸਦਾ ਵੀ ਫਰੰਟ ਬਹੁਤ ਹੈਵੀ ਬਣਿਆ ਹੋਇਆ। ਇਹ ਸਾਰਾ ਜਰੀ ਦਾ ਵਰਕ ਬਣਿਆ ਹੋਇਆ ਜੀ, ਸਟੋਨ ਵਰਕ ਵੀ ਮਿਲੂਗਾ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। 750 ਰੇਟ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਨੇ ਕਲਰ ਡਿਜ਼ਾਈਨ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਸਿਲੈਕਟ ਕਰੋ ਜੀ ਤੁਸੀਂ ਜੋ ਵੀ ਤੁਹਾਨੂੰ ਪਸੰਦ ਆਏ। ਮਹਿੰਦੀ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਆ ਗਿਆ ਔਰੇਂਜ ਕਲਰ। ਕਲਰ ਸਾਰੇ ਵਧੀਆ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। 750 ਰੇਟ ਹੈ ਜੀ। ਹਾਂਜੀ, ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਕੱਪੜਾ ਹੀ ਬਹੁਤ ਸੋਹਣਾ ਆਪਣੇ ਕੋਲੇ, ਬਹੁਤ ਵਧੀਆ ਕੱਪੜਾ ਜੀ। ਬਰਬਰੀ, ਬਰਬਰੀ ਕੱਪੜਾ। ਸ਼ਰਟ ਤੁਹਾਨੂੰ ਬਰਬਰੀ 'ਚ ਮਿਲੂਗੀ, ਬਰਬਰੀ ਸਿਲਕ 'ਚ। ਜੋ ਬਾਟਮ ਲੱਗੀ ਹੋਈ ਆ ਮਸਲੀਨ ਦੀ ਲੱਗੀ ਹੋਈ, ਦੁਪੱਟਾ ਲੱਗਾ ਹੈ ਚਨੂਨ ਦਾ, ਸੈਮੀ ਚਨੂਨ ਦਾ ਦੁਪੱਟਾ ਲੱਗਿਆ ਹੈ ਜੀ। ਕਢਾਈ ਵਾਲਾ ਜਰੀ ਦਾ ਵਰਕ ਬਣਿਆ ਹੈ। 4 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, 2.25 ਮੀਟਰ ਦੀ ਸ਼ਰਟ ਆ। ਦੁਪੱਟਾ ਹੈਗਾ ਆਪਣੇ ਕੋਲੇ 2.10। ਇਸ ਡਿਜ਼ਾਈਨ ਵਿੱਚ ਤੁਹਾਨੂੰ ਚਾਰ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ ਆ। ਇਹ ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊ ਜੀ। ਉਸ ਤੋਂ ਬਾਅਦ ਹੈਗਾ ਪੀਚ ਕਲਰ। ਵਰਕ ਬਹੁਤ ਸੋਹਣਾ ਕਰਿਆ ਹੈ, ਬਹੁਤ ਹੀ ਸਫਾਈ ਨਾਲ ਵਰਕ ਕਰਿਆ ਹੈ ਜੀ। ਦੇਖੋ ਤੁਹਾਨੂੰ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ ਇਸ ਤਰ੍ਹਾਂ ਦੇ। ਇਹ ਕੱਪੜਾ ਸ਼ਾਈਨਿੰਗ ਵਾਲਾ ਹੁੰਦਾ ਜੀ, ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈ ਇਸ ਕੱਪੜੇ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਡਾਰਕ ਕਲਰ ਨੇ ਜੀ। ਗ੍ਰੀਨ ਕਲਰ ਆ ਗਏ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰੋ ਜੀ ਜੋ ਵੀ ਤੁਹਾਨੂੰ ਪਸੰਦ ਆ।